ਪਿੰਡ ਦੇ ਮੀਟਰ ਵੀ ਅੰਦਰ ਆ ਗਏ, ਨਾ ਉਹਨਾਂ ਨੇ ਸਾਨੂੰ ਪੈਲੀ ਦਿੱਤੀ ਹੈ, ਨਾ ਸਾਨੂੰ ਕੋਈ ਪੈਸਾ ਦਿੱਤਾ। ਧੱਕੇ ਨਾਲ ਸਾਡੇ ਪਿੰਡ 'ਚ ਗਏ ਨੇ ਤਾਰ ਪਾਈ ਆ। ਮੀਟਰ ਵੀ ਅੰਦਰ ਆ ਉਹਨਾਂ ਦੇ, ਮੀਟਰ ਵੀ ਬਾਹਰ ਕੱਢਣ ਦਿੱਤੇ ਤੇ ਸਾਡੇ ਪਿੰਡ ਦੇ ਮੀਟਰ ਬਾਹਰ ਆ।
ਸੈਦੋ ਪਿੰਡ ਕੋਲ ਜ਼ਮੀਨ ਹੈਗੀ ਹੈਗੀ ਆਪਦੀ ਕੋਈ? ਸੈਦੋ ਪਿੰਡ ਕੋਲ ਕੋਈ ਪੰਚਾਇਤੀ ਜ਼ਮੀਨ ਪਈ ਹੈ?
ਹੁਣ ਅਸੀਂ ਆਪਦੇ ਪਿੰਡ ਦੇ ਮੀਟਰ ਅੰਦਰ ਬਾਹਰੇ ਕਰਾਂਗੇ। ਜੇ ਸਾਨੂੰ ਕੋਈ ਰੋਕੂਗਾ, ਕੋਈ ਪੁਲਿਸ ਪ੍ਰਸ਼ਾਸਨ ਜਾਂ ਕੋਈ ਬਿਜਲੀ ਮਹਿਕਮੇ ਵਾਲਾ, ਉਹ ਆਪਦੇ ਸੋਚ ਕੇ ਬੜੇ ਚਿੱਤ ਨੂੰ ਸਾਡੇ ਪਿੰਡ 'ਚ। ਅਸੀਂ ਇੱਥੇ ਬਣਨ ਨਹੀਂ ਦੇਣਾ। ਅਸੀਂ ਆਪਦੇ ਮੀਟਰ ਆਪ ਕੱਢਾਂਗੇ ਬਾਹਰੇ, ਹਟਾ ਦੇ ਜਿਹੜਾ ਕੋਈ ਹਟਾਉਂਦਾ।
ਬਾਹਰ ਤਾਂ ਹੈਗੇ, ਅੰਦਰ ਅੰਦਰ ਕਰਾਉਣੇ ਆ। ਜਿੰਨੇ ਸਾਡੇ ਪਿੰਡ ਦੇ ਵੀਰ ਜੀ ਮੀਟਰ ਆ ਗਏ, ਸਾਰੇ ਸਾਡੇ ਪਿੰਡ ਦੇ ਮੀਟਰ ਅੰਦਰ ਹੋਣੇ ਚਾਹੀਦੇ ਆ। ਸਾਡੇ ਪਿੰਡ ਦਾ ਹਮੇਸ਼ਾ ਧੱਕਾ ਹੁੰਦਾ ਆਇਆ, ਹਮੇਸ਼ਾ ਧੱਕਾ। ਸੈਦੋ ਵਾਲਿਆਂ ਨੇ ਜਿੱਦ ਨਾਲ ਸਾਡੇ ਪਿੰਡ ਤਾਰ ਪਾਈ ਆ। ਸਾਡੇ ਪਿੰਡ ਅਸੀਂ ਕਿਹਾ ਸੀਗਾ ਵੀ ਸਾਨੂੰ ਜਾਂ ਤਾਂ ਪੈਸੇ ਦੇ ਦਿਓ ਜਾਂ 1.5 ਕਿੱਲਾ ਪੈਲੀ ਦਾ, ਤੇ ਉਹਨਾਂ ਨੇ ਸਾਡੀ ਇੱਕ ਗੱਲ ਨਹੀਂ ਮੰਨੀ। ਕਹਿੰਦੇ ਇੱਥੇ ਤੁਸੀਂ ਐਂ ਦੇਖੋ ਵੀ ਸਾਡੇ ਪਿੰਡ ਦੇ ਵਿੱਚ ਆ ਕੇ ਇੱਥੇ ਪੁਲਿਸ ਆ ਕੇ ਧੱਕੇ ਨਾਲ ਪਿੰਡ 'ਚ ਖੜੀ ਹੈਗੀ ਤੇ ਸਾਡੇ ਜਦੋਂ ਬੁੜੀਆਂ ਗਈਆਂ, ਬੰਦੇ ਗਏ ਆ, ਉਹਨਾਂ ਨੂੰ ਲਾਠੀ ਚਾਰਜ ਕਰਨ ਲੱਗ ਗਏ, ਉਹਨਾਂ ਨੂੰ ਗਾਹਾਂ ਨਹੀਂ ਜਾਣ ਦਿੱਤਾ। ਸੈਦੋ ਪਿੰਡ ਦੇ ਬੰਦਿਆਂ ਨੇ ਸਾਡੇ ਇੱਥੇ ਪੁਲਿਸ ਨੂੰ ਖੜਾ ਕੇ ਚਾਹ ਪੀਣ ਨਾਲੇ ਆ ਕੇ ਸਾਡੇ ਪਿੰਡ ਦੇ ਵਿੱਚ ਤੇ ਨਾਲੇ ਸਾਡੇ ਮੂਹਰੇ ਇੱਥੇ ਤਾੜੀ ਪਾ ਕੇ ਗਏ ਆ, ਹੱਸ ਕੇ ਗਏ ਆ ਵੀ ਤੁਸੀਂ ਕਰ ਲਓ ਜਿਹੜਾ ਕੁਝ ਕਰਨਾ। ਸਾਡੇ ਨਾਲ ਪੂਰਾ ਧੱਕਾ ਹੋਇਆ ਜੀ।